ਠੀਕ ਆ, ਰੋਟੀ ਤਾਂ ਤੁਸੀਂ ਵੇਲਦੇ ਹੋ, ਕਦੀ ਉਧਰ ਨੂੰ ਜਾਂਦੇ, ਕਦੀ ਉਧਰ ਨੂੰ ਜਾਂਦੇ, ਏਦਾਂ ਕਿਉਂ?
ਗੋਲ ਨਹੀਂ ਕਰਨੀ ਆ ਗੋਲ, ਇਹ ਆ ਦੇਖ।
ਰੋਟੀ ਗੋਲ ਕਰਨੀ ਆ, ਪਰ ਆਪ ਥੋੜੀ ਗੋਲ ਹੋਣਾ, ਕਦੀ ਇੱਧਰ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਤੇ welcome ਹੈ ਤੁਹਾਡਾ ਸਾਡੇ YouTube channel ਤੇ। ਹੋਪ ਤੁਸੀਂ ਸਾਰੇ ਵਧੀਆ ਤੇ ਘੈਂਟ ਹੋਵੋਗੇ, ਆਪਾਂ ਵੀ ਪੂਰੇ ਵਧੀਆ। ਤੇ ਅੱਜ ਕਾਫੀ ਦਿਨਾਂ ਬਾਅਦ ਆਪਾਂ ਵਲੌਗ ਜਿਹੜਾ ਸ਼ੂਟ ਕਰਨ ਲੱਗੇ ਆ। ਤੇ ਮੈਂ ਹੁਣ ਉੱਠੀ ਸੀ, ਮਾਰਨਿੰਗ ਹੋ ਗਈ ਸੀਗੀ ਤੇ ਮਾਰਨਿੰਗ ਦੇ ਵੱਜ ਚੁੱਕੇ ਨੇ 10 ਤੇ ਹਨੀ ਕੰਮ ਤੋਂ ਆਏ ਨੇ, ਉਹ ਨੀਚੇ ਨੇ ਤੇ ਮੈਂ ਵੀ ਨੀਚੇ ਜਾ ਰਹੀ ਹਾਂ ਹੁਣ। ਤੇ ਇਹ ਆਪਾਂ ਨਿਊ ਫੋਨ ਲੈ ਲਿਆ ਸੀ, ਆਈਫੋਨ, ਮਤਲਬ ਕਿ ਹਨੀ ਨੇ ਲਿਆ। ਹੁਣ ਇਹਦੇ ਵਿੱਚ ਵਲੌਗਿੰਗ ਕਰਿਆ ਕਰਾਂਗੇ। 15 Pro Max phone ਲਿਆ ਹੋਇਆ ਤੇ ਕਵਰ ਮੈਂ ਆਪਣੀ ਪਸੰਦ ਦਾ ਚੜਾਇਆ ਹੋਇਆ ਸੀ। ਤੇ ਹੁਣ ਆਪਾਂ ਸੋਚਦੇ ਆ ਕਿ ਡੇਲੀ ਰੂਟੀਨ ਦੇ ਵਲੌਗ ਕਰੀਏ, ਬਹੁਤ ਟਾਈਮ ਹੋ ਗਿਆ ਵਾ। ਤੇ ਡੇਲੀ ਰੂਟੀਨ ਦੇ ਵਲੌਗ ਆਪਾਂ ਹੁਣ ਸ਼ਾਇਦ ਡੇਲੀ ਹੀ ਵਲੌਗ ਪਾਇਆ ਕਰੀਏ। ਤੇ ਹਨੀ ਭਾਂਡੇ ਖੜਕਾਈ ਜਾ ਰਹੇ ਨੇ, ਪਤਾ ਨਹੀਂ ਕੀ ਕਰ ਰਹੇ ਨੇ। ਤੇ ਪੌੜੀਆਂ ਤੋਂ ਮੈਨੂੰ ਬੜਾ ਡਰ ਲੱਗਦਾ ਨੀਚੇ ਉਤਰਦੀ ਨੂੰ, ਤਾਂ ਕਰਕੇ ਮੈਂ ਵਲੌਗ ਨੀਚੇ ਜਾ ਕੇ ਸ਼ੂਟ ਕਰਦੀ ਆ। ਉਹ ਖੜੇ ਨੇ ਹਨੀ, ਪਤਾ ਨਹੀਂ। ਹਾਂਜੀ, ਹੈਲੋ।
ਹਾਂ।
ਕਿੱਦਾਂ ਹੋ?
ਨਹੀਂ, ਮੇਰੇ ਕੱਪੜੇ ਬਾਹਲੇ ਬਚੇ ਆ ਜਿਹੜੇ ਤੂੰ ਪਾਉਣ ਲੱਗ ਗਈ ਹੈ। ਆਪ ਨਹੀਂ ਪਾਈ ਦੇ ਦਿੱਤਾ।
ਤੇ ਫੇਰ ਕੀ ਹੋ ਗਿਆ?
ਹਾਂ, ਫੇਰ ਕੀ ਹੋ ਗਿਆ?
ਤੇ ਹੁਣ ਆਪਾਂ ਕਰ ਰਹੇ ਹਾਂ ਰੋਟੀ ਦੀ ਤਿਆਰੀ। ਇਹਨਾਂ ਨੂੰ ਭਾਂਡੇ ਧੋਣ ਦਾ ਬੜਾ ਹੀ ਸ਼ੌਂਕ ਆ, ਭਾਂਡੇ ਧੋਂਦੇ ਰਹਿੰਦੇ ਆ। ਇੱਥੇ ਵੀ ਸਾਰਿਆਂ ਨੂੰ ਬਰਾਬਰ ਕੰਮ ਕਰਨਾ ਪੈਂਦਾ ਹੈ, ਫਿਰ ਹਨੀ ਕਰ ਦਿੰਦੇ ਹੁੰਦੇ ਆ ਕੰਮ, ਮੇਰੇ ਨਾਲ ਹੈਲਪ ਕਰਾ ਦਿੰਦੇ।
ਹਾਂ ਹਾਂ।
ਦੇਖੋ, ਮੈਂ ਤੁਹਾਡੀ ਆ ਪਾਈ ਹੈ, ਸਹੀ ਲੱਗਦੀ ਆ? ਮੈਂ ਕਿਹਾ ਤੂੰ ਤਾਂ ਪਾਉਣੀ ਨਹੀਂ। ਤੁਹਾਨੂੰ ਦੱਸਿਆ ਹੀ ਆ, ਹਨੀ ਨੇ ਭਾਂਡੇ ਸਾਫ਼ ਕਰ ਦਿੱਤੇ ਨੇ। ਤੇ ਅੱਜ ਹਨੀ ਕਹਿ ਰਹੇ ਨੇ ਕਿ ਮੈਂ ਵਲੌਗ ਵਿੱਚ ਮੈਂ ਹੀ ਸਾਰਾ ਕੰਮ ਕਰਨਾ।
ਸਬਜ਼ੀ ਮੈਂ ਹੀ ਬਣਾਉਣੀ ਆ, ਰੋਟੀ ਮੈਂ ਬਣਾਉਣੀ ਆ ਅੱਜ।
ਅਸੀਂ ਬਣਾ ਰਹੇ ਹਾਂ ਸਬਜ਼ੀ ਅੱਜ ਆਲੂ।
ਕਿਉਂਕਿ ਅੱਜ ਮੈਨੂੰ ਛੁੱਟੀ ਹੈ ਤਾਂ ਕਰਕੇ।
ਆਲੂ ਪਿਆਜ਼ ਦੀ ਬਣਾ ਰਹੇ ਹਾਂ। ਤੇ ਹਨੀ ਨੂੰ ਅੱਜ ਛੁੱਟੀ ਆ, ਹਨੀ ਘਰ ਨੇ। ਤੇ ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਚੱਲ ਅੱਜ ਤੁਸੀਂ ਘਰ, ਆਪਾਂ ਗੁਰਦੁਆਰਾ ਸਾਹਿਬ ਜਾ ਆਉਂਦੇ ਹਾਂ, ਨਾਲੇ ਮੱਥਾ ਟੇਕ ਆਵਾਂਗੇ ਤੇ ਨਾਲੇ ਲੰਗਰ ਛਕ ਆਵਾਂਗੇ। ਕਹਿੰਦੇ ਕਿ ਨਹੀਂ, ਆਪਾਂ ਘਰ ਹੀ ਸਬਜ਼ੀ ਬਣਾਉਣੀ ਆ। ਫਿਰ ਦਹੀਂ ਤਾਂ ਲੈ ਆਓ ਜਾ ਕੇ।
ਨਹੀਂ, ਕੀ ਕਰਨਾ ਯਾਰ?
ਯਾਰ, ਦਹੀਂ ਨਾਲ ਲੱਸੀ ਬਣਾਉਣੀ ਸੀ, ਟੇਸਟੀ ਲੱਗਣਾ ਸੀਗਾ।
ਆਈਂ ਖਾ ਲਾਂਗੇ, ਹੋਰ ਨਹੀਂ।
ਅਸੀਂ ਤੁਹਾਨੂੰ ਦਿਖਾਵਾਂਗੇ ਕਿ ਆਲੂ ਪਿਆਜ਼ ਦੀ ਸਬਜ਼ੀ ਕਿੱਦਾਂ ਬਣਦੀ ਆ। ਸਾਰਿਆਂ ਨੂੰ ਵੈਸੇ ਬਣਾਉਂਦੀ ਆਉਂਦੀ ਹੋਊਗੀ।
ਕਿਸੇ ਨੂੰ ਨਹੀਂ ਆਉਂਦੀ, ਮੇਰੇ ਤੋਂ ਸਿੱਖੋ।
ਹਾਂ, ਕਿਉਂਕਿ ਸਾਡੇ ਸ਼ੈਫ ਘਰੇ ਨਵੇਂ ਆਏ ਹੋਏ ਨੇ।
ਹਾਂ।
ਬਣਾਉਣ ਲੱਗੇ ਆ ਸਬਜ਼ੀ ਤੇ ਫਰਾਈ ਪੈਨ ਆਪਾਂ ਰੱਖ ਲਿਆ ਏ। ਤੇ ਪਲੀਜ਼ ਸਾਨੂੰ ਤੁਸੀਂ ਆਇਲ ਕੱਢ ਕੇ ਦੇ ਦੋਗੇ ਉੱਥੋਂ?
ਲਓ ਜੀ।
ਲਿਆਓ ਜੀ, ਆਪਾਂ ਹੁਣ ਪਾ ਰਹੇ ਹਾਂ ਇਹਦੇ ਵਿੱਚ ਰਿਫਾਈਨਡ ਆਇਲ।
ਆਪਾਂ ਹੁਣ ਪਰੌਂਠੇ ਲਾਉਣੇ ਆ ਕਿ ਦੂਜੀ ਸਬਜ਼ੀ? ਪਰੌਂਠੇ ਲਾ ਲੈਣੇ ਨਾ।
ਉਹ ਆਪ ਕੀ ਮਰਜ਼ੀ ਹੈ, ਜੋ ਵੀ।
ਪਰੌਂਠੇ ਵਧੀਆ ਖਾਦੇ ਜਾਣੇ।
ਜ਼ਿਆਦਾ ਘਿਓ ਜਿਹਾ ਨਾ ਲਾਈ। ਆਪਾਂ ਸਬਜ਼ੀ ਜਿਹੜੀ ਆਪਣੀ ਰੱਖ ਦਿੱਤੀ ਆ, ਬਟ ਮੈਨੂੰ ਇਦਾਂ ਫੀਲ ਹੋ ਰਿਹਾ ਕਿ ਇਹਦੇ ਵਿੱਚ ਥੋੜਾ ਜਿਹਾ ਆਇਲ ਜਿਹੜਾ ਜ਼ਿਆਦਾ ਹੀ ਪੈ ਚੁੱਕਿਆ ਵਾ। ਬਾਕੀ ਕੋਈ ਗੱਲ ਨਹੀਂ, ਦੇਖਦੇ ਹਾਂ, ਚੈੱਕ ਕਰਦੇ ਹਾਂ। ਆਪਾਂ ਇੱਧਰ ਰੱਖੀ ਹੋਈ ਹੈ ਸਬਜ਼ੀ ਤੇ ਇੱਧਰ Honey ਬਣਾ ਰਹੇ ਨੇ ਰੋਟੀ।
ਰੋਟੀ, ਫੁਲਕੇ ਲਾ ਦੇ ਹੁਣ ਫੁਲਕੇ।
ਇਹਨਾਂ ਨੂੰ ਬੜਾ ਹੀ ਚਾਅ ਹੈ ਰੋਟੀਆਂ ਬਣਾਉਣ ਦਾ, ਵਿੰਗੀਆਂ ਟੇਢੀਆਂ।
ਵਿੰਗੀਆਂ ਕੋਈ ਨਹੀਂ, ਗੋਲ ਹੋਣਗੀਆਂ ਦੇਖ।
ਤਾਂ ਵਿੰਗੀਆਂ ਟੇਢੀਆਂ ਤਾਂ ਹੈਗੀਆਂ। ਨਹੀਂ, ਚੱਲ ਠੀਕ ਆ, ਰੋਟੀ ਤਾਂ ਤੁਸੀਂ ਵੇਲਦੇ ਹੋ, ਕਦੀ ਉਧਰ ਨੂੰ ਜਾਂਦੇ, ਕਦੀ ਉਧਰ ਨੂੰ ਜਾਂਦੇ, ਇਦਾਂ ਕਿਉਂ?
ਫਿਰ ਗੋਲ ਨਹੀਂ ਕਰਨੀਆਂ ਤੇ ਗੋਲ ਇਹ ਆ ਦੇਖ।
ਰੋਟੀ ਗੋਲ ਕਰਨੀ ਆ, ਪਰ ਆਪ ਥੋੜੀ ਗੋਲ ਹੋਣਾ, ਕਦੀ ਇੱਧਰ ਨੂੰ ਜਾਂਦੇ ਹੋ, ਕਦੀ ਉਧਰ ਨੂੰ ਜਾਂਦੇ ਹੋ।
ਫਿਰ ਐਂ ਗੋਲ ਹੁੰਦੀ ਆ।
ਐਵੇਂ ਹੀ ਆਈ ਹੁੰਦੀ ਆ।
ਹਾਂ, ਮੇਰੇ ਕੋਲ ਤਾਂ ਹੀ ਹੁੰਦੀ ਆ।
ਤੇ ਮੈਂ ਤਾਂ ਇੱਕ ਥਾਂ ਖੜ ਕੇ
ਇਹ ਅਲੱਗ-ਅਲੱਗ ਸਟਾਈਲ ਹੁੰਦਾ ਰੋਟੀ ਬਣਾਉਣ ਦਾ।
ਇਹ ਦਰਅਸਲ ਇਹਨਾਂ ਨੂੰ ਟੈਨਸ਼ਨ ਇਹ ਪੈ ਗਈ ਕਿ ਕਿਉਂਕਿ ਮੈਂ ਇਹਨਾਂ ਦੀ ਆ ਸਵੈਟ ਸ਼ਰਟ ਜੀ ਪਾਈ ਹੋਈ ਆ, ਕਹਿੰਦੇ ਕਿ ਆਟੇ ਨਾਲ ਇਹ ਗੰਦੀ ਹੋ ਜਾਣੀ ਆ।
ਆ ਲਬੇੜ ਲਈ ਆ। ਹਾਂ, ਨਵੀਂ ਆ ਨਾਲੇ, ਮੈਂ ਹਜੇ ਇੰਡੀਆ ਤੋਂ ਜਿਹੜੀ ਲਈ ਆ, ਪਾਈ ਨਹੀਂ ਹਜੇ ਇੱਕ ਦੋ ਵਾਰੀ ਵੀ।
ਤੇ ਮੈਂ ਉਹ ਪਾ ਲੈਣਾ ਸੀ ਐਪਰਨ। ਅੱਛਾ।
ਹਾਂ।
ਬਸ ਕਦੋਂ ਦੇ ਕਹਿ ਰਹੇ ਕਿ ਮੈਨੂੰ ਦਿਖਾ ਵੀ ਮੈਂ ਰੋਟੀ ਬਣਾਉਣਾ ਪਿਆ ਵਾਂ।
ਤੇ ਹੋਰ ਦਿਖਾਉਂਦੀ ਨਹੀਂ, ਆਪ ਹੀ ਦਿਖਾਉਂਦੀ ਰਹਿੰਦੀ, ਮੈਂ ਹੀ ਕੰਮ ਕਰਦੀ ਆ।
ਦਿਖਾਤਾ ਹੈ, ਦਿਖਾਤਾ ਵਾ ਤੁਹਾਨੂੰ। ਅੱਛਾ
ਇੱਧਰ ਜੇ ਤਾਂ ਕਰਾਉਣੀ ਆ ਉਹ।
ਜੀ, ਜਿਹੜੀ ਆਲੂ ਦੀ ਸਬਜ਼ੀ ਆ ਉਹ ਆਪਣੀ ਰੈਡੀ ਆ, ਰੋਟੀਆਂ ਵੀ ਰੈਡੀ ਨੇ ਤੇ ਹੁਣ ਆਪਾਂ ਖਾਵਾਂਗੇ। ਆਪਣਾ ਸੈਲਡ ਆ ਗਿਆ ਵਾ ਤੇ ਟੇਬਲ ਤੇ ਆਪਣੀ ਰੋਟੀ ਵੀ ਆ ਚੁੱਕੀ ਆ। Honey ਸਬਜ਼ੀ ਲੈ ਕੇ ਆ ਰਹੇ ਨੇ। ਦਿਖਾਓ ਸਬਜ਼ੀ ਮੈਨੂੰ।
ਕਾਲੀ ਕਰ ਛੱਡੀ ਆ, ਬਣਾਉਣੀ ਵੀ ਨਹੀਂ ਆਉਂਦੀ।
ਅੱਛਾ, ਸੁੱਕੇ ਆਲੂ ਇਦਾਂ ਹੀ ਬਣਦੇ ਆ?
ਹਾਂ, ਏਦਾਂ ਸਾੜ ਕੇ ਬਣਦੇ ਆ।
ਐਵੇਂ ਸੜੇ ਹੋਏ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਆਲੂ ਸੜੇ ਹੋਏ ਲੱਗਦੇ ਪਏ ਆ।
ਸੜੇ ਹੋਏ ਦਿੰਦੇ ਆ।
ਐਵੇਂ ਸੜੇ ਹੋਏ ਆ, ਕਿੰਨੇ ਵਧੀਆ ਤਾਂ ਬਣੀ ਹੋਈ ਆ ਸਬਜ਼ੀ।
ਚਲ ਆ ਜਾ ਫਿਰ ਖਾਈਏ ਰੋਟੀ।
ਚਲੋ।
ਆਪਾਂ ਹੁਣ ਰੋਟੀ ਖਾ ਕੇ ਉੱਪਰ ਆ ਗਏ ਸੀ ਆਪਣੇ ਰੂਮ 'ਚ ਤੇ ਹੁਣ ਬੈਠੇ ਬੈਠੇ ਗੱਲਾਂ ਕਰੀ ਜਾਂਦੇ ਸੀਗੇ। ਫੋਨ ਦੀ ਬੈਟਰੀ ਲੋ ਸੀਗੀ, ਤਾਂ ਕਰਕੇ ਥੋੜ੍ਹਾ ਟਾਈਮ ਚਾਰਜ ਲਾ ਲਿਆ ਤੇ ਮੁੜ ਕੇ ਬੈਠੇ ਬੈਠੇ ਗੱਲਾਂ ਕਰਦੇ ਸੀਗੇ ਤੇ ਗੱਲਾਂ ਕਰਦੀ ਕਰਦੀ ਤੇ ਪੈ ਗਈ, ਨੀਂਦ ਆਉਣ ਲੱਗ ਗਈ। ਹੁਣ ਤੈਨੂੰ ਜ਼ਿਆਦਾ ਨਹੀਂ ਨੀਂਦ ਆਉਂਦੀ ਹੈਂ?
ਆਉਂਦੀ ਆ, ਇੰਡੀਆ ਦੀ ਯਾਦ ਆਉਂਦੀ ਆ।
ਆਉਂਦੀ ਆ। ਇੰਡੀਆ ਦੀ ਯਾਦ ਨੂੰ ਰੋਜ਼ ਹੀ ਆਉਂਦੀ ਆ, ਇਹ ਤਾਂ ਕੋਈ ਨਵੀਂ ਗੱਲ ਨਹੀਂ ਹੈਗੀ ਤੇਰੇ ਵਾਸਤੇ।
ਸੱਚੀ ਮੈਂ ਸੱਚ ਸੱਚ ਕਹਿ ਰਹੀ ਹਾਂ ਹਨਾ, ਜਿਹੜਾ ਮਤਲਬ ਕਿ ਇੰਡੀਆ 'ਚ ਵਧੀਆ ਐਸ਼ ਕਰ ਰਿਹਾ ਉਹ ਇੰਡੀਆ 'ਚ ਹੀ ਰਵੇ। ਮਤਲਬ ਕਿ ਇੱਥੇ ਪੈਸਾ, ਇੱਥੇ ਕੱਖ ਨਹੀਂ ਹੈਗਾ। ਕਿਤੇ ਆਪਾਂ ਰਿਲੇਟਿਵ ਦੇ ਨਹੀਂ ਜਾ ਸਕਦੇ, ਆਪਣੇ ਮੰਮੀ ਡੈਡੀ ਕੋਲ ਨਹੀਂ ਜਾ ਸਕਦੇ।
ਹਾਂ।
ਇੰਡੀਆ 'ਚ ਕਿੰਨੀ ਐਸ਼ ਕਰਦੇ ਹੁੰਦੇ ਸੀ, ਕਦੀ ਉੱਧਰ ਜਾਂਦੇ ਸੀ, ਕਦੀ ਉੱਧਰ ਜਾਂਦੇ ਸੀ, ਘੁੰਮਦੇ ਫਿਰਦੇ ਸੀ। ਇੱਥੇ ਬਸ ਘਰ ਤੋਂ ਕੰਮ, ਕੰਮ ਤੋਂ ਘਰ, ਘਰ ਤੋਂ ਕੰਮ, ਕੰਮ ਤੋਂ ਘਰ, ਹੋਰ ਤਾਂ ਕੁਛ ਹੈ ਨਹੀਂ ਇੱਥੇ।
ਹਾਂ, ਬਸ ਰੋਟੀਆਂ ਬਣਾ ਲਓ ਤੇ ਖਾ ਲਓ।
ਤੇ ਪੈ ਸੌਂ ਜਾਓ, ਫੇਰ ਉੱਠ ਖੜੋ, ਫੇਰ ਰੋਟੀ ਖਾ ਲਓ, ਫੇਰ ਸੌਂ ਜਾਓ।
ਇੱਦਾਂ ਹੀ ਆ ਬਸ, ਵਾਰੀ ਵਾਰੀ ਚਾਹ ਪੀਣ ਨੂੰ ਚਿੱਤ ਕਰਦਾ ਰਹਿੰਦਾ। ਵਾਰੀ ਵਾਰੀ ਚਾਹ ਪੀਣ ਨੂੰ ਚਿੱਤ ਕਰਦਾ ਰਹਿੰਦਾ ਵੀ ਚਾਹ ਪੀਣੀ ਆ, ਹੁਣ ਪੀਣੀ ਆ, ਫਿਰ ਪੀਣੀ ਆ, ਠਹਿਰ ਕੇ ਪੀਣੀ ਆ, ਆਈਂ ਬਸ।
ਮੈਂ ਕਾਲੀ ਹੋ ਗਈ?
ਦੁੱਧ ਖਤਮ ਕਰ ਦਿੰਦੇ ਆਪਾਂ।
ਮੈਂ ਕਾਲੀ ਹੋ ਗਈ? ਮੇਰਾ ਰੰਗ ਕਿਉਂ ਕਾਲਾ ਲੱਗਦਾ?
ਕਾਲੀ ਆ ਤੂੰ, ਤੇਰਾ ਨਾਂ ਤਾਂ ਹੀ ਤਾਂ ਕਾਲੋ ਲਿਖਾਇਆ, ਦੇਖ ਕਾਲੋ।
ਐਵੇਂ ਹੀ ਕਾਲੀ ਆ।
ਹਾਂ। ਇੱਕ ਨਵੀਂ ਗੱਲ ਹੈ, ਅਸੀਂ ਫੋਨ ਨਵਾਂ ਲੈ ਲਿਆ ਸੀਗਾ 15 Pro Max titanium, natural titanium colour, ਤੇ ਉਹ ਤੋਂ ਅਸੀਂ ਬਲੌਗ ਸਟਾਰਟ ਕੀਤਾ ਅੱਜ ਪਹਿਲਾ।
ਮੈਂ ਦੱਸਦੀ ਆ, ਮੈਂ ਦੱਸਦਾ।
ਤੇ ਇਹ ਸਾਡਾ 15 Pro Max natural titanium ਤੋਂ ਸਾਡਾ ਹੈਗਾ ਬਲੌਗ, ਪਹਿਲ ਫਸਟ ਬਲੌਗ।
ਫਸਟ ਵਲੌਗ।
ਤੇ ਫੋਨ ਤਾਂ ਅਸੀਂ ਹੋ ਗਏ, ਸਾਨੂੰ 10-12 ਦਿਨ ਹੋ ਗਏ ਲਏ ਨੂੰ, ਪਰ ਬਲੌਗ ਅਸੀਂ ਬਣਾਇਆ ਨਹੀਂ ਸੀਗਾ।
ਸ਼ਾਇਦ ਹੁਣ ਅੱਗੇ।
ਫੋਨ ਦਾ ਵੀ ਨਹੀਂ ਬਣਾਇਆ, ਨਾ ਕੋਈ ਵੀਡੀਓ ਪਾਈ ਆ ਵੀ ਫੋਨ ਲਿਆ ਅਸੀਂ। ਅਸੀਂ ਇੱਦਾਂ ਨਹੀਂ ਕਿਸੇ ਨੂੰ ਜਿਵੇਂ ਲੋਕ ਬਣਾਉਂਦੇ ਆ ਵੀ ਫੋਨ ਲੈ ਲਿਆ, ਐਂ ਲੈ ਲਿਆ, ਉਵੇਂ ਲੈ ਲਿਆ, ਵੀਡੀਓ ਬਣਾਉਂਦੇ ਆ। ਅਸੀਂ ਉੱਦਾਂ ਵੀਡੀਓ ਨਹੀਂ ਬਣਾਈ, ਪਰ ਬਣਾਉਣੀ ਸੀਗੀ, ਪਰ ਮਾਈਂਡ 'ਚ ਨਹੀਂ ਆਇਆ ਜਦੋਂ ਫੋਨ ਲਿਆ।
ਫਿਰ ਇਹ ਕਿਉਂ ਕਹਿ ਰਹੇ ਹੋ ਜਿੱਦਾਂ ਲੋਕ ਬਣਾਉਂਦੇ ਆ?
ਤੇ ਬਣਾਉਣੀ ਸੀ, ਮੇਰਾ ਵੀ ਜੀਅ ਕਰਦਾ ਸੀ, ਤਾਂ ਕਹਿ ਰਿਹਾ ਸੀ ਮੈਂ।
ਅੱਛਾ।
ਤੇ ਤਾਂ ਕਰਕੇ, ਬਟ ਉਦੋਂ ਮੌਕੇ 'ਤੇ ਯਾਦ ਹੀ ਨਹੀਂ ਆਇਆ ਵੀਡੀਓ ਬਣਾਉਣੀ ਹੈ। ਫੋਨ ਚਲਾਇਆ, ਔਨ ਕੀਤਾ, ਸਿਮ ਪਾਈ ਤੇ ਆ ਗਏ ਘਰ ਨੂੰ। ਬਸ। ਤੇ ਅੱਜ ਉਹ ਤੋਂ ਬਾਅਦ ਅਸੀਂ ਫਿਰ ਇਹਦਾ ਕਵਰ ਕੁਵਰ ਮੰਗਾਇਆ, ਗਾਰਡ ਮੰਗਾਇਆ, ਸਕਰੀਨ ਗਾਰਡ ਮੰਗਾਇਆ।
ਟੀਮੂ ਤੋਂ ਮੰਗਾਇਆ ਸੀ, ਨਾ ਹੀ ਤਾਂ
ਟੈਮੂ ਐਪ ਆ ਇੱਧਰ ਇੱਕ, ਉੱਥੋਂ ਮੰਗਾਇਆ ਸੀ ਅਸੀਂ, ਔਡਰ ਕੀਤਾ ਸੀ, ਉਹ ਆਇਆ ਹਫ਼ਤੇ ਬਾਅਦ।
ਕਵਰ ਵਧੀਆ ਨਿਕਲਿਆ, ਨਾ ਹੀ ਗਾਰਡ ਵਧੀਆ ਨਿਕਲਿਆ।
ਹਾਂ, ਡੁਪਲੀਕੇਟ ਜੇ ਸਾਰਾ ਕੁਛ ਸਿਸਟਮ ਆ। ਤੇ ਹੁਣ ਆਪਾਂ ਉੱਥੋਂ ਐਪਲ ਤੋਂ ਲੈ ਕੇ ਆਵਾਂਗੇ ਸਕਰੀਨ ਗਾਰਡ, ਠੀਕ ਹੈ। ਤੇ
ਨਾਲੇ ਯਾਰ ਜਿਹੜੇ ਇਹਦੇ ਬੈਕ ਸਾਈਡ, ਮਤਲਬ ਕਿ ਉਹ ਬੈਕ ਸਾਈਡ ਨਹੀਂ, ਜਿਹੜੇ ਇਹਦੇ ਉਹ ਨਹੀਂ ਹੈਗੇ, ਸਪੀਕਰ ਨਹੀਂ ਹੈਗੇ, ਜਿਵੇਂ ਇੰਡੀਆ 'ਚ ਮੇਰੇ ਉਹਦੇ ਫੋਨ ਤੇ ਸਪੀਕਰ ਤੇ ਚੜਾਏ ਸੀ ਨਾ ਆਪਾਂ, ਉਦਾਂ ਚੜਾਉਣੇ ਆ ਤੇ ਨੈਟ ਚੜਾਉਣੀ ਆ।
ਆਹੋ, ਨੈਟ ਜੀ ਜਾਲੀ ਜੀ ਚੜਾਉਣੀ ਆ ਬਸ।
ਯਾ
ਯਾ ਯਾ ਯਾ ਯਾ।
ਯਾ ਯਾ ਯਾ।
ਹੁਣ ਅਸੀਂ ਰੋਟੀ ਖਾ ਲਈ ਹੈ।
ਤੇ ਬਾਕੀ ਤੁਸੀਂ
ਚਾਹ ਪੀਣ ਨੂੰ ਵੀ ਚਿੱਤ ਕਰਿਆ ਮੇਰਾ ਤਾਂ ਫੇਰ ਚਾਹ ਪੀਣ, ਵਾਰੀ ਵਾਰੀ ਚਾਹ ਬਹੁਤ ਪੀਣਾ ਮੈਂ ਇੱਥੇ ਆ ਕੇ।
ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਣੇ ਡੇਲੀ ਵਲੌਗ ਆਉਣੇ ਚਾਹੀਦੇ ਤੇ ਕਿਸ ਚੀਜ਼ ਤੇ ਆਉਣੇ ਚਾਹੀਦੇ ਆ। ਫਿਰ ਤੁਸੀਂ ਉਹ ਚੀਜ਼ ਦੱਸਿਓ, ਆਪਾਂ ਤੁਹਾਨੂੰ ਉੱਦਾਂ ਦੇ ਵਲੌਗ ਜ਼ਰੂਰ ਲੈ ਕੇ ਆਵਾਂਗੇ।
ਅਗਲੇ ਕਹਿੰਦੇ ਹੋਣਗੇ ਘੁੰਮਣ ਤਾਂ ਜਾਂਦੇ ਨਹੀਂ ਕਿਸੇ ਪਾਸੇ, ਅਸੀਂ ਕਿਉਂ ਬਲੌਗ ਦੇਖੀਏ ਤੁਹਾਡੇ।
ਨਹੀਂ ਨਹੀਂ, ਹੁਣ ਕੋਈ ਗੱਲ ਨਹੀਂ, ਥੋੜਾ ਬਿਜ਼ੀ ਸ਼ਡਿਊਲ ਆ।
ਘੁੰਮਣ ਜਾ ਹੀ ਨਹੀਂ ਸਕਦੇ ਭਰਾਵਾ, ਇੱਥੇ ਜਾਣਾ ਹੋਵੇ ਘੁੰਮਣ ਤਾਂ ਬਹੁਤ ਕੁਛ ਕਰਨਾ ਪੈਂਦਾ ਗਾ, ਕੰਮ ਛੱਡਣਾ ਪੈਂਦਾ, ਫਿਰ ਕੰਮ ਤੋਂ ਛੁੱਟੀ ਲੈਣੀ ਪੈਂਦੀ ਆ।
ਮਤਲਬ
ਜੇ ਛੁੱਟੀ ਲਵਾਂਗੇ ਤਾਂ ਪੈਸੇ ਕੱਟੇ ਜਾਂਦੇ ਨੇ, ਜੇ ਪੈਸੇ ਕੱਟੇ ਗਏ ਤਾਂ ਇੱਥੇ ਫਿਰ ਘਾਟੇ ਪੈਣਗੇ ਪੈਸਿਆਂ ਦੇ, ਕਿੱਦਾਂ ਫਿਰ ਰੈਂਟ ਕੱਢਾਂਗੇ, ਕਿੱਦਾਂ ਗਰੋਸਰੀ ਲਿਆਵਾਂਗੇ, ਸਾਰਾ ਕੁਛ ਫਿਰ ਇੱਦਾਂ ਮੈਨੇਜ ਕਰਨਾ ਪੈਂਦਾ, ਤਾਂ ਕਰਕੇ ਘੁੰਮਣਾ।
<laughs> ਜਾਂਦੇ।
ਜਿਨ੍ਹਾਂ ਕੋਲ ਪਹਿਲਾਂ ਹੀ ਵਾਧੂ ਰਿਪੋਰਟ ਆ, ਉਹ ਅਗਲਾ ਘੁੰਮ ਲੈਂਦਾ।
ਤਾਂ ਕਰਕੇ ਅਸੀਂ ਹਜੇ ਘੁੰਮੇ ਨਹੀਂ, ਅਸੀਂ ਹਜੇ ਰਿਪੋਰਟ ਜਮ੍ਹਾਂ ਕਰ ਰਹੇ ਹਾਂ। ਜਦੋਂ ਸਾਡੇ ਕੋਲ ਜਮ੍ਹਾਂ ਹੋ ਗਿਆ, ਅਸੀਂ ਉਦੋਂ ਸਪੈਸ਼ਲੀ ਜਾਵਾਂਗੇ ਘੁੰਮਣ।
ਨਹੀਂ, ਨਾਲੇ ਉਦਾਂ ਦੀ ਕੋਈ ਗੱਲ ਨਹੀਂ, ਘੁੰਮਣ ਨੇੜੇ ਤੇੜੇ ਤਾਂ ਜਾ ਹੀ ਸਕਦੇ ਆ। ਮੇਰੀ ਥੋੜੀ ਤਬੀਅਤ ਠੀਕ ਨਹੀਂ ਰਹਿੰਦੀ ਹੈਗੀ ਤਾਂ
ਇਹ ਠੰਡ ਬਹੁਤ ਲੱਗਦੀ ਆ, ਠੰਡ ਚ ਹੀ ਰਹਿੰਦੀ ਆ ਇਹ ਬਸ। ਬਸ ਮੀਂਹ, ਇੱਥੇ ਮੀਂਹ ਬਹੁਤ ਪੈਂਦੇ ਆ ਨਾ, ਤਾਂ ਕਰਕੇ ਮੀਂਹ 'ਚ ਪੈ ਗਈ ਬਸ ਬਿਮਾਰ ਐਡੀ ਕੁ ਇਹ।
ਤੇ ਤਾਂ ਕਰਕੇ ਫਿਰ ਥੋੜਾ ਨਹੀਂ ਜਾਈਦਾ ਹੈਗਾ। ਬਾਕੀ ਫਿਰ ਕੰਮਾਂ ਤੋਂ ਵੀ ਨਹੀਂ ਛੁੱਟੀਆਂ ਛੱਟੀਆਂ ਮਿਲਦੀਆਂ ਗੀਆਂ।
ਇੱਕ ਦੇਖ ਲਓ, ਮੇਰੇ ਕੋਲ ਟਾਈਮ ਇੰਨਾ ਨਹੀਂ ਹੁੰਦਾ ਵੀ ਮੈਂ ਦਾੜੀ ਕਟਿੰਗ ਕਰਾ ਲਾਂ ਆਪਦੀ, ਮਸਾਂ ਟਾਈਮ ਕੱਢਦਾ ਹੁੰਦਾ ਮੈਂ ਮਹੀਨੇ 'ਚ ਇੱਕ ਵਾਰੀ।
ਤੇ ਤੁਸੀਂ ਇੱਕ ਗੱਲ ਹੋਰ ਦੱਸਣੀ ਹੈ ਕਮੈਂਟ ਕਰਕੇ, ਤੁਹਾਨੂੰ ਇੰਡੀਆ ਦੇ ਵਲੌਗ ਵਧੀਆ ਲੱਗਦੇ ਸੀ ਜਾਂ UK ਦੇ?
UK ਦੇ ਆਪਾਂ ਪਾਉਂਦੇ ਕਿਹੜੇ ਆ ਜਿਹੜੇ ਯੂਕੇ ਦੇ?
ਨਹੀਂ ਨਹੀਂ, ਚੱਲ ਜਿੰਨੇ ਵੀ ਅੱਜ ਹੁਣ ਤੱਕ ਪਾਏ ਹੋਏ ਨੇ। ਅੱਜ ਵੀ ਹੁਣ ਮੇਰੀ ਥੋੜੀ ਤਬੀਅਤ ਠੀਕ ਨਹੀਂ ਹੈਗੀ, ਤਾਂ ਕਰਕੇ ਮੈਂ ਏਦਾਂ ਪਈ ਹੋਈ ਆ।
ਹਾਂ, ਤਾਂ ਹੀ ਮੇਰੇ ਤੋਂ ਅੱਜ ਰੋਟੀਆਂ ਲਵਾਈਆਂ, ਮੈਂ ਰੋਟੀਆਂ ਲਾ ਕੇ ਖਵਾਈਆਂ। ਅੱਜ ਕੱਲੀ ਸਬਜ਼ੀ ਬਣਾਈ ਹੈ, ਸਬਜ਼ੀ ਨਹੀਂ ਮੈਨੂੰ ਆਉਂਦੀ, ਬਾਕੀ ਸਾਰਾ ਕੁਛ ਆਪਾਂ ਕਰ ਲਈਦਾ ਤਿਆਰ। ਸਬਜ਼ੀ 'ਚ ਆਪਾਂ ਕੱਲਾ ਚਿਕਨ ਵਗੈਰਾ ਤਿਆਰ ਕਰ ਲੈਂਦੇ ਹਾਂ, ਭੁਰਜੀ ਵਗੈਰਾ ਤਿਆਰ ਕਰ ਲੈਂਦੇ ਹਾਂ ਬਸ।
ਪਰ ਤੁਸੀਂ ਪਰ ਤਾਂ ਮੈਨੂੰ ਨਹੀਂ, ਪਰ ਮੈਨੂੰ ਪਤਾ ਹੈ ਤੁਸੀਂ ਨਮਕੀਨ ਚੌਲ ਮੇਰੇ ਤੋਂ ਵੀ ਜ਼ਿਆਦਾ ਵਧੀਆ ਬਣਾਉਣ ਲੱਗ ਗਏ, ਤੁਹਾਨੂੰ ਪਤਾ? ਮੈਂ ਕੱਲ ਆਪਣੇ ਆਪ ਬਣਾਏ ਸੀ ਨਾ ਨਮਕੀਨ ਚੌਲ, ਮੈਨੂੰ ਵਧੀਆ ਨਹੀਂ ਲੱਗੇ।
ਅੱਛਾ, ਹਾਂ, ਉਹ ਤੂੰ ਨਮਕ ਘੱਟ ਪਾਉਂਦੀ ਆ, ਮੈਂ ਪੂਰਾ ਪਰਫੈਕਟ ਪਾਉਂਦਾ ਹੁੰਦਾ ਹਰੀਆਂ ਮਿਰਚ, ਸਪਾਈਸੀ ਬਣਦੀਆਂ ਮੇਰੇ ਤੋਂ ਚੀਜ਼ਾਂ ਸਾਰੀਆਂ।
ਤੁਸੀਂ ਵਧੀਆ ਬਣਾਉਂਦੇ ਆ। ਹਮ।
ਹੁਣ ਮਤਲਬ ਵੀ ਮੈਂ ਸਾਰਾ ਕੁਝ ਬਣਾ ਸਕਦਾ, ਤੈਨੂੰ ਇੰਡੀਆ ਭੇਜਦਾ ਮਤਲਬ।
ਭੇਜ ਦੋ, ਆਪਾਂ ਤਾਂ ਜਾਣ ਨੂੰ ਤਿਆਰ ਹੀ ਆ।
ਮੈਂ ਇਕੱਲਾ ਰਵਾਂ
ਸ਼ਾਇਦ ਅਸੀਂ ਛੇਤੀ ਆਪਦਾ UK ਵਿੱਚ ਕੋਈ ਸ਼ਿਪ ਵਾਲਾ ਕੰਮ, ਮਤਲਬ ਕਿ ਕੋਈ ਹੋਟਲ ਹੋਟਲ ਦਾ ਕੋਈ ਤੋਰਦੇ ਆ ਫਿਰ ਕੰਮ ਆਪਾਂ।
ਕੀ। ਹਾਂ, ਖੋਲ੍ਹਦੇ ਹਾਂ ਇੱਥੇ ਮੈਂ ਰੇਹੜੀ ਲਾਉਂਦਾ ਮੈਂ ਇੱਥੇ ਰੋਡ ਦੇ ਉੱਤੇ ਪਰੌਂਠਿਆਂ ਦੀ, ਆਲੂ ਵਾਲੇ ਪਰੌਂਠਿਆਂ ਦੀ, ਨਾਲ ਕੜ੍ਹੀ ਚਾਵਲ, ਠੀਕ ਹੈ।
ਹਾਂ। ਹਾਂ।
ਹਾਂ, ਆਉਣਗੇ ਮੇਰੇ ਕੋਲ ਆਪਾਂ, ਕਿਉਂਕਿ ਆਪਾਂ ਖੋਲ੍ਹ ਨਹੀਂ ਸਕਦੇ UK 'ਚ, ਜਿਹੜਾ ਸਟੂਡੈਂਟ ਉਹ ਆਪਣਾ ਬਿਜ਼ਨਸ ਨਹੀਂ ਖੋਲ੍ਹ ਸਕਦਾ। ਇਹ ਸਾਰੀਆਂ ਕੰਟਰੀਆਂ 'ਚ ਹੁੰਦਾ ਰੂਲ, ਬਟ ਇੱਥੇ ਵੀ ਹੈਗਾ।
ਕੋਈ ਨਹੀਂ ਨਹੀਂ, ਕੋਈ ਵੀ ਨਹੀਂ ਖੋਲ ਸਕਦਾ ਇੱਥੇ ਤਾਂ।
ਹੂੰ।
PR ਵਾਲਾ ਬੰਦਾ ਹੀ ਖੋਲ ਸਕਦਾ।
ਹਾਂਜੀ, ਤੇ
ਹਾਂਜੀ, ਤੁਹਾਨੂੰ ਭੁੱਖ ਹੀ ਲੱਗੀ ਹੁੰਦੀ ਆ। ਹੁਣੇ ਤੁਸੀਂ ਅਜੇ ਰੋਟੀ ਖਾਧੀ, ਹੁਣ ਚਾਹ ਵੀ ਬਣਾ ਲਈ ਆ।
ਭੁੱਖ ਮੈਨੂੰ ਲੱਗੀ, ਤੈਨੂੰ ਲੱਗੀ? ਰੋਟੀ ਤੂੰ ਖਾਣੀ ਆ, ਮੈਂ ਤਾਂ ਰਸ ਖਾਈ ਜਾਂਦਾ ਵਿਚਾਰਾ ਚਾਹ ਨਾਲ।
ਅੱਛਾ, ਤੇ ਤੁਸੀਂ ਖਾ ਸਕਦੇ ਆ ਰੋਟੀ ਵੀ, ਰੋਟੀ ਵੀ ਖਾ।
ਹਾਂ, ਕੀ ਖਾ ਸਕਦੇ? ਰੋਟੀ ਕਿੱਥੇ ਤੇਰੇ ਵਾਸਤੇ ਸੀਗੀ।
ਆਪਾਂ ਗੱਲਾਂ ਬਾਤਾਂ ਕੀਤੀਆਂ, ਸੌਂ ਗਏ 2 ਘੰਟੇ, ਫਿਰ ਉੱਠ ਖੜੇ ਆ।
ਹੂੰ।
ਹੁਣ ਆਪਾਂ ਚਾਹ ਬਣਾ ਲਈ ਆ ਤੇ ਚਾਹ ਨਾਲ ਖਾ ਰਹੇ ਨੇ ਰਸ। ਰਸ ਬਹੁਤ ਸਵਾਦ ਆ ਨਾ ਵੈਸੇ।
ਉਹ ਵੀ ਪਹਿਲਾਂ ਹੀ ਰਸ ਆ ਗਿਆ।
ਪਹਿਲਾਂ ਵਾਲੇ ਆ ਗਏ ਉੱਥੇ।
ਹੂੰ, ਉਹ ਵੀ ਆਏ।
ਜ਼ਿਆਦਾ ਇਹ ਖਾਂਦੇ ਆ, ਮੇਰਾ ਤਾਂ ਸਿਰਫ ਇੱਕ ਬਹਾਨਾ ਹੁੰਦਾ ਹੈ।
ਹੂੰ ਹੂੰ।
ਤੇ ਜ਼ਿਆਦਾ ਇਹਨਾਂ ਨੇ ਖਾਣੇ ਹੁੰਦੇ ਆ ਰਸ।
ਹਾਂ, ਪਿਛਲੀ ਵਾਰ ਬਿਸਕੁਟ ਜੇ ਦਵਾ ਦਿਓ ਨਾ, ਸਵਾਦ ਦੇ ਨਾ ਕਰਦੇ।
ਯਾਰ, ਉਹ ਤਾਂ ਲੈ ਕੇ ਆਂਦੇ ਸੀ ਕਿ ਵੀ ਪੰਜਾਬੀ ਸਟੋਰ 'ਚ ਮਤਲਬ ਕਿ ਇੰਡੀਆ ਦੇ ਬਿਸਕੁਟ ਸੀ ਆਟੇ ਵਾਲੇ। ਮੈਂ ਕਿਹਾ
ਔਰ ਚਾਹ ਵੀ ਨਹੀਂ ਲੱਗਦੀ ਸੀ ਉਹਨੂੰ, ਚਾਹ 'ਚ ਡਿੱਪ ਕਰਦੇ ਸੀ ਤਾਂ ਚਾਹ ਵੀ ਨਹੀਂ ਲੱਗਦੀ ਸੀ ਉਹਨੂੰ, ਪਤਾ ਨਹੀਂ ਕਿਹੋ ਜਿਹਾ ਸੀ।
ਮੈਨੂੰ ਆਏ ਸੀ ਟੇਸਟੀ ਹੋਣ।